ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਤਾਂ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਮੰਮੀ ਥੋੜ੍ਹੇ ਬਿਮਾਰ ਸੀ ਤਾਂ ਸਕੂਲੋਂ ਆ ਕੇ ਮਤਲਬ ਰੋ ਉਹਨਾਂ ਨੇ ਕਿਹਾ ਸੀ ਵੀ ਰੋਟੀ ਖਾ ਲੈ। ਮੈਂ ਕਿਹਾ ਰੋਟੀ ਖਾਣੀ ਹੈ, ਪਰ ਅੱਜ ਮੇਰਾ ਮਨ ਨਹੀਂ ਸੀ, ਤਾਂ ਕਰਕੇ ਮੈਂ ਬਣਾਈ ਸੀ ਮੈਗੀ। ਅਤੇ ਆਪਣਾ ਤੇਲ ਵੀ ਗਰਮ ਹੋ ਗਿਆ ਸੀਗਾ ਅਤੇ ਹੁਣ ਉਹ 'ਚ ਅਸੀਂ ਪਿਆਜ਼ ਵੀ ਪਾਤੇ ਸੀਗੇ। ਜਦੋਂ ਇਹ ਹਲਕੇ ਜਿਹੇ ਬਰਾਊਨ ਹੋ ਗਏ, ਫਿਰ ਮਿਲਦੇ ਆ। ਅਤੇ ਜੀ ਇਹ ਹਲਕੇ ਜਿਹੇ ਬਰਾਊਨ ਹੋ ਚੁੱਕੇ ਸੀਗੇ ਅਤੇ ਫਿਰ ਇਹਨਾਂ ਵਿੱਚ ਆਪਾਂ ਮਸਾਲਾ ਪਾ ਦੇ, ਮਤਲਬ ਨੂਣ, ਮਿਰਚ, ਹਲਦੀ, ਜੋ ਵੀ ਐਰਾ ਵਗੈਰਾ, ਠੀਕ ਆ। ਅਤੇ ਮੈਗੀ ਮਸਾਲਾ ਵੀ ਨਾਲ ਹੀ ਪਾ ਦਾਂਗੇ ਅਤੇ ਇਹਨਾਂ ਨੂੰ ਪਾ ਕੇ ਫਿਰ ਆਪਾਂ ਨੇ ਇਹਨਾਂ ਨੂੰ ਮਿਕਸ ਮਿਕਸ ਕਰ ਦਾਂਗੇ। ਇਹਨਾਂ ਨੂੰ ਮਿਕਸ ਕਰਕੇ ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਪਾਣੀ, ਠੀਕ ਆ। ਪਾਣੀ ਤੁਸੀਂ ਆਪਦੇ ਹਿਸਾਬ ਨਾਲ ਪਾ ਸਕਦੇ ਹੋ ਅਤੇ ਇਹਦੇ ਵਿੱਚ ਫਿਰ ਆਪਾਂ ਮੈਗੀ ਪਾ ਦਾਂਗੇ ਅਤੇ ਇਹਨੂੰ ਢੱਕ ਦਾਂਗੇ। ਅਤੇ ਫਿਰ ਜੀ ਮੈਗੀ ਆਲਮੋਸਟ ਤਾਂ ਤਿਆਰ ਹੋ ਹੀ ਚੁੱਕੀ ਆ, ਠੀਕ ਆ, ਪਰ ਇਹਨਾਂ 'ਚ ਥੋੜ੍ਹਾ ਥੋੜ੍ਹਾ ਪਾਣੀ ਸੀ, ਉਹਨੂੰ ਵੀ ਆਪਾਂ ਸੁਕਾ ਲਾਂਗੇ। ਅਤੇ ਜੀ ਫਿਰ ਥੋੜ੍ਹੇ ਹੋਰ ਟਾਈਮ ਲਈ ਢੱਕ ਕੇ ਰੱਖ ਦਾਂਗੇ। ਫਿਰ ਇਹ ਮੈਗੀ ਬਿਲਕੁਲ ਤਿਆਰ ਹੋ ਚੁੱਕੀ ਸੀ, ਫਿਰ ਅਸੀਂ ਖਾ ਲਈ ਸੀ। ਫਿਰ ਮੈਂ ਪ੍ਰਿੰਟ ਆਊਟ ਕਢਾਉਣੇ ਸੀ ਸਕੂਲ ਦੇ ਅਤੇ ਫਿਰ ਅਸੀਂ ਨਾ ਪ੍ਰਿੰਟ ਆਊਟ ਕਢਾਉਣ ਵਗ ਗਏ ਅਤੇ ਫਿਰ ਅਸੀਂ ਸ਼ੋਪ 'ਤੇ ਕੁਛ ਸਮਾਨ ਲੈਣਾ ਸੀ ਘਰ ਦਾ, ਤਾਂ ਸ਼ੋਪ 'ਤੇ ਵਗ ਗਏ ਸੀਗੇ। ਅਤੇ ਫਿਰ ਅਸੀਂ ਮੰਦਰ ਜਾਣਾ ਸੀ ਅਤੇ ਅਸੀਂ ਮੰਦਰ ਵੀ ਮੱਥਾ ਟੇਕਣਾ ਸੀਗਾ। ਫਿਰ ਇਹ ਅੰਦਰ ਵੀ ਮੈਂ ਸ਼ੋਟ ਲੈ ਲਿਆ ਸੀਗਾ ਵੀ ਮਤਲਬ ਹੈ ਨਾ ਪਾ ਦਾਂਗੇ। ਅਤੇ ਫਿਰ ਅੰਦਰ ਅਸੀਂ ਮੱਥਾ ਨਾ ਟੇਕ ਕੇ ਫਿਰ ਅਸੀਂ ਆ ਗਏ ਸੀਗੇ। ਅਤੇ ਫਿਰ ਅੱਜ ਮੌਸਮ ਬਹੁਤ ਸੋਹਣਾ ਸੀ। ਇਹ ਮੈਂ ਆਪਦੇ ਮਤਲਬ ਜਦੋਂ ਅਸੀਂ ਘਰੇ ਜਾਂਦੇ ਸੀ ਉਦੋਂ ਕਲਿੱਪ ਲੈਤੀ ਸੀ। ਅਤੇ ਫਿਰ ਜੀ ਮੈਂ ਰੋਟੀ ਲਾਈ ਅਤੇ ਫਿਰ ਅਸੀਂ ਰੋਟੀ ਨਾ ਲਾ ਕੇ ਖਾ ਕੇ ਫਿਰ ਨਾ ਨਾ ਬਹਿ ਗਏ ਸੀਗੇ। ਅਤੇ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਤੁਸੀਂ ਜੀ ਕਰਕੇ ਨਹੀਂ ਜਾਂਦੇ ਅਤੇ ਨਾਲ ਉਹਨਾਂ ਵਲੋਗ ਦੇਖ ਕੇ ਵਗ ਜਾਂਦੇ ਹੋ। ਅਤੇ ਪਲੀਜ਼ I request ਵੀ ਨਾ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਦੇ। Thank you, bye.